ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਚਾਰ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਪੰਜ ਅਪ੍ਰੈਲ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਅਸਰ ਕਿੰਨੇ ਕੁ ਹੋਣਗੇ, ਕੋਈ ਸਿਸਟਮ ਆ ਰਿਹਾ ਨਹੀਂ ਆ ਰਿਹਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਦੋ ਅਪ੍ਰੈਲ ਦਾ ਅੱਜ ਦਿਨ ਹੈ, ਸਵੇਰ ਦਾ ਟਾਈਮ ਹੈ ਜੀ ਅਤੇ ਲਗਭਗ ਸਵੇਰ ਦੇ ਨੌ ਸਵਾ ਨੌ ਦਾ ਟਾਈਮ ਹੋਣ ਜਾ ਰਿਹਾ। ਅਤੇ ਅੱਜ ਮੌਸਮ ਦਾ ਸਭ ਤੋਂ ਪਹਿਲਾਂ ਸੂਰਤ ਹਾਲ ਤੁਹਾਨੂੰ ਦੱਸਦੇ ਹਾਂ। ਅਤੇ ਅੱਜ ਜੇਕਰ ਆਪਾਂ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ, ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਮੌਸਮ ਸਾਫ਼ ਹੈ ਜੀ ਅਤੇ ਸਵੇਰ ਤੋਂ ਜਿਹੜੀ ਹੈ ਤਿੱਖੀ ਧੁੱਪ ਚੜ੍ਹੀ ਹੋਈ ਹੈ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਜਿਹੜੇ ਟੈਂਪਰੇਚਰ ਨੇ ਉਹ ਹੌਲੀ ਹੌਲੀ ਤਾਂਹ ਨੂੰ ਜਾ ਰਹੇ ਨੇ। ਹੁਣ ਜੇਕਰ ਆਪਾਂ ਮਿਨੀਮਮ ਟੈਂਪਰੇਚਰਾਂ ਦੀ ਗੱਲ ਕਰੀਏ, ਮੈਕਸੀਮਮ ਟੈਂਪਰੇਚਰਾਂ ਦੀ ਗੱਲ ਕਰੀਏ, ਤੇ ਦੋਨੋਂ ਟੈਂਪਰੇਚਰ ਦੇ ਵਿੱਚ ਹੁਣ ਵਾਧਾ ਜਿਹੜਾ ਆ ਦਰਜ ਹੋ ਰਿਹਾ। ਮਿਨੀਮਮ ਟੈਂਪਰੇਚਰ ਜਿਹੜੇ ਦਸ ਤੋਂ ਹੇਠਾਂ ਆ ਚੁੱਕੇ ਸੀ, ਉਹ ਹੁਣ ਬਹੁਤੇ ਭਾਗਾਂ ਦੇ ਵਿੱਚ, ਬਹੁਤੇ ਜ਼ਿਲ੍ਹਿਆਂ ਦੇ ਵਿੱਚ ਬਾਰਾਂ, ਚੌਦਾਂ, ਪੰਦਰਾਂ ਦੇ ਆਸ-ਪਾਸ ਚੱਲਦੇ ਪਏ ਨੇ, ਜਿਹੜੇ ਕਿ ਚਾਹੇ ਉਹ ਪੰਜਾਬ ਦੇ ਜ਼ਿਲ੍ਹੇ ਆ ਭਾਵੇਂ ਉਹ ਹਰਿਆਣੇ ਦੇ ਜ਼ਿਲ੍ਹੇ ਆ। ਮੈਕਸੀਮਮ ਟੈਂਪਰੇਚਰ ਜਿਹੜੇ ਤੀਹ ਤੋਂ ਹੇਠਾਂ ਆਏ ਹੋਏ ਸੀ, ਉਹ ਹੁਣ ਚੌਂਤੀ ਪੈਂਤੀ ਦੇ ਆਸ-ਪਾਸ ਜਿਹੜੇ ਆ ਦਰਜ ਹੋ ਰਹੇ ਨੇ ਬਹੁਤੇ ਭਾਗਾਂ ਦੇ ਵਿੱਚ, ਚਾਹੇ ਪੰਜਾਬ ਦੇ ਜ਼ਿਲ੍ਹੇ ਆ ਚਾਹੇ ਹਰਿਆਣੇ ਦੇ ਜ਼ਿਲ੍ਹੇ ਆ। ਅੱਗੇ ਵਧਾਂਗੇ ਜੀ। ਅੱਜ ਜੇਕਰ ਆਪਾਂ ਅੱਜ ਦੀ ਗੱਲ ਕਰਦੇ ਹਾਂ, ਮੌਸਮ ਅੱਜ ਨਿੱਘਾ ਰਹੇਗਾ, ਹੁਮਸ ਜਿਹੜੀ ਆ ਬਣੀ ਰਹੇਗੀ। ਹਵਾਵਾਂ ਦੀ ਰਫ਼ਤਾਰ ਵੀ ਅੱਜ ਬਹੁਤ ਸਲੋਅ ਗਤੀ ਨਾਲ ਹਵਾਵਾਂ ਚੱਲਣਗੀਆਂ। ਉੱਤਰ ਪੱਛਮ ਦੀਆਂ ਹਵਾਵਾਂ ਚੱਲਣ ਦਾ ਅਨੁਮਾਨ ਹੈ, ਜਿਨ੍ਹਾਂ ਦੀ ਗਤੀ ਜਿਹੜੀ ਆ ਦਸ ਤੋਂ ਲੈ ਕੇ ਪੰਦਰਾਂ ਕਿਲੋਮੀਟਰ ਰਫ਼ਤਾਰ ਦੇ ਵਿੱਚ ਹੋ ਸਕਦੀ ਹੈ। ਇਹ ਬਹੁਤ ਘੱਟ ਰਫ਼ਤਾਰ ਹੋਏਗੀ ਅਤੇ ਦੁਪਹਿਰ ਵੇਲੇ ਹਵਾ ਰੁਕ ਵੀ ਸਕਦੀ ਹੈ ਅਤੇ ਹੁਮਸ ਬਹੁਤੇ ਭਾਗਾਂ ਦੇ ਵਿੱਚ ਬਣ ਸਕਦੀ ਹੈ। ਇਸ ਤੋਂ ਅੱਗੇ ਅੱਜ ਦੋ ਤਰੀਕ ਹੈ ਜੀ, ਤਿੰਨ, ਚਾਰ, ਪੰਜ ਅਗਲੇ ਜਿਹੜੇ ਬਹੱਤਰ ਘੰਟੇ ਨੇ ਮੌਸਮ ਲਗਭਗ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਸਾਫ਼ ਰਹੇਗਾ। ਹਾਲਾਂਕਿ ਜਿਹੜੀ ਹਵਾਵਾਂ ਦੀ ਰਵਾਨਗੀ ਜਿਹੜੀ ਉੱਤਰ ਪੱਛੋਂ ਦੀ ਹੈ, ਉਹ ਕਿਤੇ ਕਿਤੇ ਦੱਖਣ ਪੂਰਾ ਚੱਲ ਸਕਦਾ, ਖਾਸ ਕਰ ਮਾਲਵਾ ਖੇਤਰ ਦੇ ਵਿੱਚ ਔਰ ਹਰਿਆਣਾ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ। ਅਤੇ ਤਿੰਨ ਤੋਂ ਅੱਗੇ ਵਧਾਂਗੇ, ਜੇਕਰ ਚਾਰ ਅਤੇ ਪੰਜ ਨੂੰ ਜਾਈਏ, ਫਿਰ ਤੋਂ ਉੱਤਰ ਪੱਛਮ ਦੀਆਂ ਹਵਾਵਾਂ ਜਿਹੜੀਆਂ ਨੇ ਵਾਪਸੀ ਕਰਨਗੀਆਂ, ਪਰ ਉਹ ਠੰਡੀਆਂ ਨਹੀਂ ਹੋਣਗੀਆਂ, ਨਿੱਘੀਆਂ ਹੋਣਗੀਆਂ, ਜਿਹਦੇ ਨਾਲ ਕੋਈ ਟੈਂਪਰੇਚਰ ਦੇ ਵਿੱਚ ਗਿਰਾਵਟ ਨਹੀਂ ਆਏਗੀ, ਸਗੋਂ ਟੈਂਪਰੇਚਰ ਜਿਹੜੇ ਉਹ ਹੋਰ ਤਾਂਹ ਨੂੰ ਜਾਣਗੇ। ਅਤੇ ਆਉਣ ਵਾਲੇ ਦਿਨਾਂ ਤੱਕ ਸੱਤ ਅੱਠ ਤਰੀਕ ਤੱਕ ਟੈਂਪਰੇਚਰ ਹੈ ਜਿਹੜੇ ਉਹ ਹੋ ਸਕਦਾ ਕਿ ਅਠੱਤੀ ਉਨਤਾਲੀ ਡਿਗਰੀ ਨੂੰ ਜਿਹੜੇ ਟੱਚ ਕਰ ਦੇਣ ਜਾਂ ਫਿਰ ਚਾਲੀ ਡਿਗਰੀ ਨੂੰ ਵੀ ਟੱਚ ਕਰ ਸਕਦੇ ਨੇ। ਇਸ ਤੋਂ ਇਲਾਵਾ ਜੀ ਇੱਕ ਹਲਕੀ ਜਿਹੀ ਸਿਸਟਮ ਹੀ ਆ ਰਹੀ ਹੈ, ਉਹਨੂੰ ਆਪਾਂ ਸਿਸਟਮ ਕਹਿ ਸਕਦੇ ਹਾਂ ਜਾਂ ਫਿਰ ਕਹਿ ਲਈਏ ਕਿ ਬੱਦਲਵਾਈ ਵਾਲਾ ਇੱਕ ਮਾਹੌਲ ਹੈ ਜਿਹੜਾ ਉਹ ਬਣਦਾ ਆਪਾਂ ਨੂੰ ਨਜ਼ਰ ਆ ਸਕਦਾ। ਪੰਜਾਬ ਦੇ ਵਿੱਚ ਨਹੀਂ, ਇਹ ਸਿਰਫ ਰਾਜਸਥਾਨ ਦੇ ਕੁਛ ਭਾਗਾਂ ਦੇ ਵਿੱਚ ਬੱਦਲ ਬਣੇਗਾ ਗਰਜ ਲਿਸ਼ਕ ਵਾਲਾ ਅਤੇ ਕੁਛ ਭਾਗਾਂ ਦੇ ਵਿੱਚ ਹਲਕੀ ਕਾਰਵਾਈਆਂ ਦੇਗਾ ਮੀਂਹਾਂ ਦੀਆਂ। ਅਤੇ ਇਸ ਤੋਂ ਇਲਾਵਾ ਪੰਜਾਬ ਔਰ ਹਰਿਆਣਾ ਦੇ ਉੱਤਰ ਪੱਛਮੀ ਖੇਤਰ ਔਰ ਰਾਜਸਥਾਨ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚ ਕੋਈ ਖਾਸਾ ਇਹਦਾ ਅਸਰ ਨਹੀਂ ਹੋਏਗਾ ਅਤੇ ਇਹਨਾਂ ਖੇਤਰਾਂ ਦੇ ਵਿੱਚ ਮੌਸਮ ਲਗਭਗ ਸਾਫ਼ ਹੀ ਰਹੇਗਾ। ਰਾਜਸਥਾਨ ਦੇ ਕੁਛ ਕੁ ਜ਼ਿਲ੍ਹੇ ਹੋ ਸਕਦੇ ਨੇ ਵੀ ਪੂਰਬੀ ਖੇਤਰਾਂ ਦੇ ਵਿੱਚ ਜਾਂ ਦੱਖਣੀ ਖੇਤਰਾਂ ਦੇ ਵਿੱਚ ਜਿੱਥੇ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋਵੇ ਅਤੇ ਇੱਕ ਹਲਕੀ ਜਿਹੜੀ ਬਰੀਕ ਗੜੇਮਾਰ ਇਹਨਾਂ ਭਾਗਾਂ ਦੇ ਵਿੱਚ ਹੋ ਸਕਦੀ ਹੈ। ਪੰਜਾਬ ਦੇ ਵਿੱਚ ਫਿਲਹਾਲ ਗੜੇਮਾਰੀ ਵਾਲਾ ਕੋਈ ਸਿਸਟਮ ਨਹੀਂ। ਅੱਗੇ ਸਿਸਟਮ ਇੱਕ ਜ਼ਰੂਰ ਆ ਰਿਹਾ ਅਤੇ ਉਹਦੀ ਅਪਡੇਟ ਤੁਹਾਨੂੰ ਅਸੀਂ ਦਿਆਂਗੇ। ਅਪ੍ਰੈਲ ਦੇ ਦੂਜੇ ਹਫ਼ਤੇ ਆਉਂਦੇ ਆਉਂਦੇ ਇਹ ਸਿਸਟਮ ਪੰਜਾਬ ਦੇ ਵਿੱਚ ਕਾਰਵਾਈਆਂ ਕਰੇਗਾ ਅਤੇ ਇਹ ਸਿਸਟਮ ਦੀ ਅਪਡੇਟ ਤੁਹਾਨੂੰ ਅਸੀਂ ਹਾਲੇ ਜਿਹੜਾ ਲਾਗੇ ਜਾ ਕੇ ਦਿਆਂਗੇ, ਕਿਉਂਕਿ ਸਿਸਟਮ ਹਾਲੇ ਦੂਰ ਹੈ। ਧੰਨਵਾਦ ਜੀ, ਸ਼ੁਕਰੀਆ। ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ।
ਜੋ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ। ਪੰਜਾਬ, ਹਰਿਆਣਾ, ਚੰਡੀਗੜ੍ਹ ਤਿੰਨਾਂ ਸੂਬਿਆਂ ਦੀ ਰਿਪੋਰਟ ਤੁਹਾਡੇ ਸਾਹਮਣੇ ਆ। ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਯਾਨੀ ਕਿਸੇ ਤਰ੍ਹਾਂ ਦੀ ਕੋਈ ਅਲਰਟ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਜਾਰੀ ਨਹੀਂ ਕੀਤੀ ਗਈ ਤੇ ਮੌਸਮ ਆਪਣਾ ਲਗਭਗ ਹੁਣ ਸਾਫ਼ ਰਹਿੰਦਾ ਜਾਪ ਰਿਹਾ, ਖੁਸ਼ਕ ਰਹਿੰਦਾ ਜਾਪ ਰਿਹਾ। ਪਰ ਆਉਂਦੇ ਦਿਨਾਂ ਦੇ ਦਰਮਿਆਨ ਮੌਸਮ ਵਿਭਾਗ ਹੀਟ ਵੇਵ ਦੇ ਅਲਰਟ ਜਿਹੜੇ ਜਾਰੀ ਕਰ ਸਕਦਾ। ਪਰ ਜੇਕਰ ਹੀਟ ਵੇਵ ਦਸ ਤਰੀਕ ਤੱਕ ਜੇਕਰ ਆਪਣੇ ਟੈਂਪਰੇਚਰ ਤਾਂਹ ਨੂੰ ਜਾਂਦੇ ਨੇ, ਤਾਂ ਫਿਰ ਹੀਟ ਵੇਵ ਚੱਲਣ ਦਾ ਅਨੁਮਾਨ ਹੋਏਗਾ ਤੇ ਜੇਕਰ ਉਸ ਤੋਂ ਪਹਿਲਾਂ ਕੋਈ ਸਿਸਟਮ ਆ ਜਾਂਦਾ ਤਾਂ ਹੀਟ ਵੇਵ ਨੂੰ ਜਿਹੜੀ ਹੈ ਠੱਲ ਪੈ ਸਕਦੀ ਹੈ। ਧੰਨਵਾਦ।